ਸਾਨੂੰ ਪਤਾ ਕਿ ਇਹ ਮਸਲੇ ਜਿਹੜੇ ਅਸੀਂ ਕਿਵੇਂ ਹੱਲ ਕਰਾਉਣੇ ਆ, ਜਿਵੇਂ ਪਿਛਲੇ ਤਿੰਨ ਸਾਲਾਂ ਤੋਂ ਕਰਾਉਂਦੇ ਆ ਰਹੇ ਹਾਂ, ਉਵੇਂ ਇਹਨਾਂ ਦੀ ਗਲ 'ਚ ਡੰਡਾ ਦੇ ਕੇ ਇਹਨਾਂ ਏਜੰਟਾਂ ਨੂੰ ਕਹਿਣਾ ਚਾਹੁੰਦਾ, ਸਾਡੇ ਕਿਸੇ ਵੀ ਬੰਦੇ ਨੂੰ ਬਾਉਂਸਰ ਲੈ ਕੇ ਧਮਕਾਇਆ ਤੁਹਾਡਾ, ਮੈਂ ਤੁਹਾਨੂੰ ਹੁਣ ਇਹ ਤੋਂ ਬਾਅਦ ਗੱਡੀ ਬੰਨ੍ਹ ਕੇ ਪਿੱਛੇ ਬੰਨ੍ਹ ਕੇ ਘੜੀਸੂੰਗਾ, ਹੁਣ ਤੁਸੀਂ ਯਾਦ ਰੱਖਿਓ। ਸਰਕਾਰ ਦਾ ਰੋਲ ਇਹਦੇ ਵਿੱਚ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੀਡਰ ਨੇਗੇ, ਲੀਡਰ ਸਾਰੇ ਪੈਸਾ ਲੈ ਕੇ, ਪੈਸੇ ਖਾ ਕੇ ਇਹਨਾਂ ਤੋਂ ਕਰੋੜ ਰੁਪਈਆ ਬੰਦਾ ਹੈ ਕਮਾਉਂਦਾ ਹਨਾ, ਰੋਜ਼ ਦਾ ਕਰੋੜ ਰੁਪਈਆ ਕਮਾਉਂਦਾ, ਤਾਂ ਲੀਡਰ ਪੈਸੇ ਲੈ ਕੇ ਇਹਨਾਂ ਤੋਂ ਇਹ ਫੋਨ ਕਰਦੇ ਨੇਗੇ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ, aam aadmi party ਦੇ ਜਿਹੜੇ ਲੀਡਰ ਨੇਗੇ। ਇਸ ਕਰਕੇ ਇਹਨਾਂ ਦਾ ਇਹ ਕੀ ਕਰਦੇ ਨੇ, ਉਹਨਾਂ ਦਾ ਪੈਸੇ ਲੈ ਕੇ, ਹੁਣ ਇਹ ਪੈਸੇ ਲੈ ਕੇ ਫਿਰ ਇਹਨਾਂ ਨੇ ਚੋਣਾਂ ਦੇ ਵਿੱਚ ਵਰਤਾਉਣੇ ਹੁੰਦੇ ਨੇ, ਇਹਨਾਂ ਨੇ ਮਾਵਾਂ ਦੇ ਪੁੱਤ ਮਰਵਾਉਣੇ ਹੁੰਦੇ ਨੇਗੇ। ਇਹਨੇ ਸਾਰੇ ਪੈਸਾ ਲੈ ਕੇ ਇਹਨਾਂ ਤੋਂ ਏਜੰਟ ਆਪਣੇ ਘਰ ਭਰ ਰਹੇ ਨੇ।
ਅੱਜ ਜਿਹੜਾ ਮੋਹਾਲੀ ਅੰਬ ਸਾਹਿਬ ਵਿਖੇ ਅਨੇਕਾਂ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਨਾਲ ਠੱਗੀ ਲੱਗਦੀ ਹੈ, ਸਾਡਾ ਭਾਨਾ ਸਿੱਧੂ ਮੌਜੂਦ ਨਾਲ ਗੱਲ ਕਰ ਲੈਂਦੇ ਹਾਂ। ਕੀ ਕਹੋਗੇ ਅੱਜ?
ਅੱਜ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਤੀ, ਅਸੀਂ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਹਾਂ। ਜਿਹੜਾ ਪ੍ਰਸ਼ਾਸਨ ਸਾਨੂੰ ਏਜੰਟ ਮਾਫੀਆ ਨੇ ਇਕੱਠੇ ਹੋ ਕੇ ਇਹ ਗਏ ਐਸਐਸਪੀ ਸਾਹਿਬ ਕੋਲੇ ਵੀ ਜਿਵੇਂ ਪਹਿਲਾਂ ਭਾਨਾ ਅੰਦਰ ਸਿੱਟਿਆ ਸੀ ਉਵੇਂ ਭਾਨਾ ਨੂੰ ਦੁਬਾਰਾ ਅੰਦਰ ਸਿੱਟੋ। ਇਹ ਗਏ, ਅਸੀਂ ਇਹ ਕਹਿੰਦੇ ਕਾਨੂੰਨ ਹੱਥਾਂ ਦੇ ਵਿੱਚ ਲੈਂਦਾ ਭਾਨਾ। ਅਸੀਂ ਅੱਜ ਇਹ ਚੀਜ਼ ਇਹ ਗੱਲ ਕਹਿ ਕੇ ਗਿਆ, ਪ੍ਰਸ਼ਾਸਨ ਅੱਜ ਆਪ ਆਪਣੀ ਮੀਡੀਆ ਦੇ ਸਾਹਮਣੇ ਗੱਲ ਮੰਨਿਆ ਕਿ ਇਹ ਬਹੁਤ ਗੰਭੀਰ ਮੁੱਦਾ ਹੈ, ਇਹਨਾਂ ਨੇ ਲੋਕਾਂ ਨੂੰ ਠੱਗਿਆ, ਇਹ ਗਲਤ ਨੇ ਤੇ ਭਾਨਾ ਸਹੀ ਹੈ। ਅੱਜ ਪ੍ਰਸ਼ਾਸਨ ਨੇ ਆਪਦੀ ਇਹ ਗੱਲੋਂ ਮੂੰਹੋਂ ਮੰਨੀ ਇਹ ਗੱਲ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਸਾਨੂੰ ਪਤਾ ਕਿ ਇਹ ਮਸਲੇ ਜਿਹੜੇ ਅਸੀਂ ਕਿਵੇਂ ਹੱਲ ਕਰਾਉਣੇ ਆ, ਜਿਵੇਂ ਪਿਛਲੇ ਤਿੰਨ ਸਾਲਾਂ ਤੋਂ ਕਰਾਉਂਦੇ ਆ ਰਹੇ ਹਾਂ, ਉਵੇਂ ਇਹਨਾਂ ਦੀ ਗਲ 'ਚ ਡੰਡਾ ਦੇ ਕੇ ਇਹਨਾਂ ਏਜੰਟਾਂ ਨੂੰ ਕਹਿਣਾ ਚਾਹੁੰਦਾ, ਸਾਡੇ ਕਿਸੇ ਵੀ ਬੰਦੇ ਨੂੰ ਬਾਉਂਸਰ ਲੈ ਕੇ ਧਮਕਾਇਆ ਤੁਹਾਡਾ, ਮੈਂ ਤੁਹਾਨੂੰ ਹੁਣ ਇਹ ਤੋਂ ਬਾਅਦ ਗੱਡੀ ਬੰਨ੍ਹ ਕੇ ਪਿੱਛੇ ਬੰਨ੍ਹ ਕੇ ਘੜੀਸੂੰਗਾ, ਹੁਣ ਤੁਸੀਂ ਯਾਦ ਰੱਖਿਓ। ਅੱਜ ਅਸੀਂ ਪ੍ਰਸ਼ਾਸਨ ਦੇ ਕੰਨੀ ਇਹ ਗੱਲ ਕੱਢ ਗਏ, ਅਸੀਂ ਕਹਿੰਦੇ ਆ ਵੀ ਸਖਤ ਕਾਨੂੰਨ ਪ੍ਰਸ਼ਾਸਨ ਨੂੰ, ਸਾਡੀਆਂ ਮੰਗਾਂ ਨੇ ਜਿਹੜੀਆਂ ਮੇਨ, ਕਿ ਪ੍ਰਸ਼ਾਸਨ ਸਖਤ ਕਾਨੂੰਨ ਬਣਾਵੇ, ਇਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰੇ, ਪਰਚੇ ਦਰਜ ਕਰਕੇ ਇਹਨਾਂ ਨੂੰ ਅੰਦਰ ਸਿੱਟੇ। ਇਸ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਨੇ ਨਾ, ਇਹ ਮੰਗਾਂ ਦੇ ਉੱਪਰ ਜੇਕਰ ਪ੍ਰਸ਼ਾਸਨ ਇਹਨਾਂ ਦੀਆਂ ਐਲਓਸੀਆਂ ਜਾਰੀਆਂ ਕਰੇ, ਇਹ ਜਿਹੜੇ ਦਫ਼ਤਰ ਨੇ, ਜਿਹੜੇ ਦਫ਼ਤਰ ਬਦਲ ਰਹੇ ਨੇਗੇ, ਜਿਹੜੇ ਕਿਰਾਏਦਾਰ ਨੂੰ ਦਫ਼ਤਰ ਦੇ ਰਹੇ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਕਿ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ,
ਹਾਂਜੀ, ਪ੍ਰਸ਼ਾਸਨ ਨੇ ਇਹ ਗੱਲ ਕਹੀ ਆ ਕਿ ਜਿਹੜੀਆਂ ਅਸੀਂ ਜਿਹੜੇ ਤੁਹਾਡੇ ਪਰਚੇ ਨੇਗੇ, ਪਰਚਿਆਂ ਦੀ ਜਿੰਨਿਆਂ ਦੀ ਪ੍ਰਕਿਰਿਆ, ਅਸੀਂ ਸਾਰਿਆਂ ਦੀ ਐਫ ਆਰ ਆਈਆਂ ਦਰਜ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਇਹ ਸਾਰਾ ਰਿਜ਼ਲਟ ਦੇ ਦਾਂਗੇ। ਤੇ ਜਿਹੜਾ ਦੂਜੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਆਪਣੀ ਜਿਹੜੀ ਕਿ ਜਿਹੜਾ ਸਾਡਾ ਜਿਹੜਾ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਜਿਹੜੇ ਏਜੰਟ ਨਹੀਂ ਪੈਸਾ ਮੋੜਨਗੇ, ਅਸੀਂ ਦਸ ਦਿਨ ਇਹਨਾਂ ਨੂੰ ਉਡੀਕਾਂਗੇ। ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਤੀ ਵੀ ਅਸੀਂ ਆਪਣੇ ਤਰੀਕੇ ਨਾਲ ਇਹਨਾਂ ਦੇ ਬਾਰਾਂ ਦੇ ਮੂਹਰੇ ਧਰਨੇ ਤੇ ਪ੍ਰੋਟੈਸਟ ਐਵੇਂ ਜ਼ਿਕਰ ਕਰਾਂਗੇ। ਅਸੀਂ ਅਸੀਂ ਇਹਨਾਂ ਨੂੰ ਗੱਲ ਕਹਿਤੀ ਵੀ ਜਾਂ ਤਾਂ ਸਾਨੂੰ ਸਾਬਤ ਕਰੋ, ਜਾਂ ਤੁਸੀਂ ਇਹਨਾਂ ਨੂੰ ਬੰਦ ਕਰਾਓ, ਜਾਂ ਅਸੀਂ ਇਹਨਾਂ ਦੇ ਖਿਲਾਫ ਐਵੇਂ ਜ਼ਿਕਰ। ਸਰਕਾਰ ਦਾ ਰੋਲ ਇਹਦੇ ਵਿੱਚ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੀਡਰ ਨੇਗੇ, ਲੀਡਰ ਸਾਰੇ ਪੈਸਾ ਲੈ ਕੇ, ਪੈਸੇ ਖਾ ਕੇ ਇਹਨਾਂ ਤੋਂ ਕਰੋੜ ਰੁਪਈਆ ਬੰਦਾ ਹੈ ਕਮਾਉਂਦਾ ਹਨਾ, ਰੋਜ਼ ਦਾ ਕਰੋੜ ਰੁਪਈਆ ਕਮਾਉਂਦਾ, ਤਾਂ ਲੀਡਰ ਪੈਸੇ ਲੈ ਕੇ ਇਹਨਾਂ ਤੋਂ ਇਹ ਫੋਨ ਕਰਦੇ ਨੇਗੇ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ।
ਤੇ ਇਸ ਕਰਕੇ ਜਿਹੜਾ ਐਡਾ ਵੱਡਾ ਸਰਕਾਰ ਦਾ ਇਹਨਾਂ ਲੀਡਰਾਂ ਦਾ ਰੋਲ ਹੈ, ਕਿੰਨੇ ਜਿਹੜੇ ਕਿ ਇਹਨਾਂ ਦੇ ਮੰਤਰੀ, ਐਮਐਲਏ ਲੀਡਰਾਂ ਨੂੰ ਸਨਮਾਨਿਤ ਕਰ ਰਹੇ ਨੇਗੇ, ਇਹਨਾਂ ਦੇ aam aadmi party ਦੇ ਜਿਹੜੇ ਲੀਡਰ ਨੇਗੇ। ਇਸ ਕਰਕੇ ਇਹਨਾਂ ਦਾ ਇਹ ਕੀ ਕਰਦੇ ਨੇ, ਉਹਨਾਂ ਤੋਂ ਪੈਸੇ ਲੈ ਕੇ, ਹੁਣ ਇਹ ਪੈਸੇ ਲੈ ਕੇ ਫਿਰ ਇਹਨਾਂ ਨੇ ਚੋਣਾਂ ਦੇ ਵਿੱਚ ਵਰਤਾਉਣੇ ਹੁੰਦੇ ਨੇ, ਇਹਨਾਂ ਨੇ ਮਾਵਾਂ ਦੇ ਪੁੱਤ ਮਰਵਾਉਣੇ ਹੁੰਦੇ ਨੇਗੇ। ਇਹਨੇ ਸਾਰੇ ਪੈਸਾ ਲੈ ਕੇ ਇਹਨਾਂ ਤੋਂ ਏਜੰਟ ਆਪਣੇ ਘਰ ਭਰ ਰਹੇ ਨੇ। ਭਾਨਾ ਸਿੱਧੂ ਜਿਹੜਾ ਕਿ ਲੋਕਾਂ ਦੇ ਵਿੱਚ ਖੜ ਕੇ ਗੱਲ ਕਹਿੰਦਾ, ਕੋਈ ਸਾਬਤ ਕਰਕੇ ਦਿਖਾਓ। ਧੰਨਵਾਦ।
ਬਿਲਕੁਲ, ਭਾਨਾ ਸਿੱਧੂ ਨਾਲ ਸੀ ਸਾਡੇ, ਜਿਨ੍ਹਾਂ ਵੱਲੋਂ ਆਖਿਰਕਾਰ ਚਰਚਾ ਕੀਤੀ ਗਈ ਆ ਅੱਜ ਦੇ ਪ੍ਰੋਟੈਸਟ ਨੂੰ ਲੈ ਕੇ, ਕਿਉਂਕਿ ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ ਹੀ ਜਿਹੜਾ ਲੋਕਾਂ ਨੂੰ ਇਕੱਠ ਕਰਕੇ ਜਿਹੜਾ ਇੱਥੇ ਲਿਆਂਦਾ ਗਿਆ ਸੀ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਕਿ ਹੁਣ ਅਸੀਂ ਮੰਗ ਪੱਤਰ ਦੇ ਦਿੱਤਾ, ਜੇ ਕਾਰਵਾਈ ਨਹੀਂ ਕਰਦਾ ਪ੍ਰਸ਼ਾਸਨ ਤਾਂ ਉਸ ਦੇ ਉੱਤੇ ਜਿਹੜਾ ਅਸੀਂ ਫਿਰ ਅਗਲਾ ਐਕਸ਼ਨ ਲਵਾਂਗੇ, ਕਿਉਂਕਿ ਸਰਕਾਰਾਂ ਵੀ ਨਾਲ ਰਲੀਆਂ ਮਿਲੀਆਂ ਹੋਈਆਂ ਨੇ। ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News.